ਫਰੰਦੀਪੁਰੀਆ ਬਾਈਏ ਤੋਲਾ ਆਹ ਸੁੱਟ ਲਿਆ, ਆਹ ਸੁੱਟ ਲਿਆ, ਲੱਗ ਗਿਆ ਜਫਾ।
ਇੱਕ ਲੱਖ ਦੇ ਗੱਲ ਖੜ ਗਈ।
ਏ ਹੇ ਹੇ ਹੇ
ਲਵ ਗੋਪੀ ਲਵ, ਉਹ ਸਾਈਡ ਤੇ ਪਾਸੇ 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 ਪਾਸੇ, ਆਓ ਲਵਲੀ ਤਾੜੀ, ਬੱਲੇ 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 ਬੱਲੇ, ਉਹ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਉਹ ਤਾੜੀਆਂ। ਝੰਡੇ ਵਾਲਾ ਫੱਕਰ, ਝੰਡੇ ਵਾਲਾ, ਉਹ ਫੱਕਰ ਝੰਡੇ ਵਾਲਾ, ਏ ਉਹ ਬੱਲੇ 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 ਬੱਲੇ, ਬਹੁਤ ਵੱਡਾ ਧੰਨਵਾਦ ਹੈ, ਵੱਡੇ ਮਾਣ ਤੇ ਸਨਮਾਨ ਕੀਤੇ ਆ ਰਹੇ ਹੈ, ਨਾਲ ਗੁਰਦਾਸ ਦਾ ਤੇ ਗੁਲਜ਼ਾਰੀ ਦਾ ਧੰਨਵਾਦ ਹੈ।
ਪਿੰਡ ਵੀਰਾਂ ਦਾ,
ਇਧਰਲੇ ਪਾਸੇ ਗਿਆਰਾਂ ਹਜ਼ਾਰ ਵਾਲੀ ਪਹਿਲੀ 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 ਪੈ ਗਈ ਆ। ਸਤਨਾਮ ਭੰਗੂ ਯਾਦ ਨੰਬਰਦਾਰ, ਸੱਤਾ ਭੰਗੂ ਦਲਜੀਤ ਨੰਬਰਦਾਰ ਤੇ ਅਮਨ ਭੰਗੂ ਅਮਰੀਕਾ ਵਾਲੇ, ਗਿਆਰਾਂ ਹਜ਼ਾਰ ਵਾਲੀ ਪਹਿਲੀ ਸਫਲ ਹੋ ਗਈ ਹੈ। ਉਧਰ ਸ਼ੇਰਾ ਲਾਹੌਰੀ ਮੱਲ, ਗਿੰਦਾ ਗਮਾਨਪੁਰੀ ਹੈ ਤੇ ਪਾਲਾ ਬੈਲਜੀਅਮ, ਬਹੁਤ ਵੱਡੇ ਮਾਣ ਤੇ ਸਤਿਕਾਰ ਇਹਨਾਂ ਖਿਡਾਰੀਆਂ ਦੇ ਭਰਾਵਾਂ ਨੇ ਕੀਤੇ ਆ।
ਕਿਉਂਕਿ ਰਨ ਕਰਦੇ ਆ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇਜਾ ਸਿੰਘ ਵਾਲੇ ਦੀ ਟੀਮ ਨੂੰ। ਲਓ ਸਾਰੇ ਵੀਰਾਂ ਦਾ ਧੰਨਵਾਦ। ਅਨਮੋਲ ਮੋਲਾ ਖੱਕ ਪਿੰਡ ਹੈ ਨੌਜਵਾਨ ਦਾ, ਪਰ ਸਾਹਮਣੇ ਵਰਿੰਦਰ ਸਿੰਘ ਭਿੰਡਰ। ਲਓ ਪਿਸਟਲ ਭਿੰਡਰਾਂ ਵਾਲਾ ਤਕੜਾ ਨੰਬਰ ਜੋੜ ਗਿਆ ਗਿਆਰਾਂ ਹਜ਼ਾਰ ਵਾਲੀ। ਚੱਬਾ ਸਾਹਿਬ ਦੂਸਰੀ ਪੈਣ ਜਾ ਰਹੀ ਹੈ। ਅਮਨਦੀਪ ਭੰਗੂ ਅਮਰੀਕਾ ਵਾਲਾ ਆਨੰਦ ਵੀ ਮਾਰ ਰਿਹਾ ਮਾ ਖੇਡ ਕਬੱਡੀ ਦਾ। ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਗੋਪੀ ਹਾਰ
ਏ ਗਿਆਰਾਂ ਹਜ਼ਾਰ ਦੀ ਦੂਜੀ ਸਫਲ ਹੋ ਗਈ। ਇੱਕ ਵਾਰੀ ਤਾੜੀਆਂ ਬਣਦੀਆਂ ਕਿਉਂਕਿ ਅਮਰੀਕਾ ਵਾਲੇ ਭਰਾ ਨੇ, ਅਮਨ ਸਾਡਾ ਵੀਰ ਅਮਰੀਕਾ ਤੋਂ ਆਇਆ ਹੋਇਆ ਹੈ, ਕਿਉਂਕਿ ਉਹ ਭਰਾ ਸਾਡਾ ਆਇਆ ਹੋਇਆ ਹੈ ਜਿਹਨੇ ਲਾਗੇ ਬੰਨੇ ਜਿੰਨੇ ਵੀ ਵੀਰ ਅਮਰੀਕਾ ਗਏ ਆ, ਬਹੁਤ ਭਰਾਵਾਂ ਦੀ ਮਦਦ ਪਹਿਲ ਦੇ ਆਧਾਰ ਤੇ ਕੀਤੀ ਹੈ। ਅਮਨ ਭਰਾ ਅਮਰੀਕਾ ਵਾਲੇ ਦਾ ਧੰਨਵਾਦ ਹੈ। ਉਧਰ ਯਾਦ ਹੋਣੀ ਸਤਨਾਮ ਹੋਣੀ ਧੰਨਵਾਦ ਹੈ। ਪਰ ਇਧਰ tower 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 tower, ਓਏ ਅੱਜ ਕੱਲ੍ਹ ਟਾਵਰ ਰਾਜਾ ਫੋਮ 'ਚ ਚੱਲਦਾ, ਉਹ ਟਾਵਰ ਦੀ
ਵਾਹ ਵੀ ਸੁੱਗੇ ਵਾਲਿਆ, ਵਾਹ ਵੀ ਸੁੱਗੇ ਵਾਲਿਆ। ਅਰਦਾਸਾਂ ਬੇਨਤੀਆਂ ਵੀ ਹੁੰਦੀਆਂ ਕਿ ਸੁੱਗੇ ਵਾਲਾ ਟਾਵਰ ਵਿਦੇਸ਼ਾਂ ਦੀ ਧਰਤੀ ਤੇ ਖੇਡੇ। ਲਓ ਸਾਹਮਣੇ ਨੌਜਵਾਨ ਕੁਲਦੀਪ ਸਿੰਘ ਕੀਪਾ, ਟਿੰਮੋਵਾਲ ਪਿੰਡ ਹੈ ਨੌਜਵਾਨ ਦਾ। ਪਈ ਹੋਈ ਰੇਡ ਤੁਹਾਡੀ ਗਰਾਊਂਡ ਕਲੀਅਰ ਕਰਦੀ ਹੈ ਸਰਦਾਰ ਸਾਹਿਬ, ਸਾਡੀ ਹੱਥ ਬੰਨ ਕੇ ਬੇਨਤੀ ਹੈ। ਲਓ ਸਾਹਮਣੇ ਪਈ ਹੋਈ ਰੇਡ ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ ਹੈ ਤੇ ਲੋਧੀ ਜਗਦੇਵ ਕਲਾ ਵਾਲਾ ਮੁੰਡਾ ਹੈ, ਡੱਕਣ ਦੀ ਕੋਸ਼ਿਸ਼ ਕੀਤੀ ਹੈ ਪਰ ਪੁਆਇੰਟ ਰੇਡਰ ਦੇ ਸੇ। ਖਾਲਸਾ ਜੀ, ਉਹ ਟਰੈਕਟਰਾਂ ਦਾ ਜੇਤੂ ਸੈਦੋ ਵਾਲੀ।
ਜੱਗੂ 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 ਕਬੱਡੀ ਪਾ ਰਿਹਾ ਹੈ। ਆਹ ਸਾਈਡ ਦੇ ਮੈਦਾਨ ਦੇ ਵਿੱਚ ਦੇਖਦੇ ਆ, ਅਜੇ ਸੈਕਿੰਡ ਹਾਫ ਸ਼ੁਰੂ ਹੋਇਆ। ਅਮਰੀਕਾ ਵਾਲੇ ਭਰਾ ਗੁਫ਼ਤਗੂ ਕਰਦੇ ਹੋਣੇ ਆ ਵੀ ਹੁਣ ਮਾਇਆ ਕਿਹਦੇ ਤੇ ਲੱਗਣੀ ਹੈ, ਕਿਉਂਕਿ ਦੀਪ ਦੀਆਂ ਦੋ ਹੋ ਗਈਆਂ, ਇੱਕ ਰਹਿ ਗਈ ਹੈ। ਉਹ ਅਮਰੀਕਾ ਵਾਲੇ ਭਰਾਵਾਂ ਦੇ ਵੱਲੋਂ ਉਹ ਗਿਆਰਾਂ ਹਜ਼ਾਰ ਵਾਲੀ ਲਾਸਟ ਕਬੱਡੀ। ਯਾਦ ਅਮਰੀਕਾ, ਦਲਜੀਤ ਅਮਰੀਕਾ, ਅਮਨ ਅਮਰੀਕਾ, ਸਤਨਾਮ ਅਮਰੀਕਾ, ਉਹ ਵੱਜਦੇ ਟਰਾਂਸਪੋਰਟੀਏ। ਏ ਬੱਲੇ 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 ਬੱਲੇ, ਉਹ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਉਹ ਤਾੜੀਆਂ। ਏ ਸੋਹਣੀ ਫੱਕਰ ਝੰਡੇ ਲਈ ਯਾਦ ਅਮਰੀਕਾ, ਯਾਦ ਟਰਾਂਸਪੋਰਟ, ਦਲਜੀਤ ਅਮਰੀਕਾ, ਮੀਰੀ ਪੀਰੀ ਟਰਾਂਸਪੋਰਟ, ਅਮਨ ਭੰਗੂ ਜੀਐਸ ਟਰਾਂਸਪੋਰਟ ਤੇ ਸਤਨਾਮ ਭੰਗੂ, ਇਹ ਅਮਰੀਕਾ ਵਾਲੇ।
ਇਹ ਸੋਨੀ ਆ ਫੱਕਰ ਝੰਡੇ ਵਾਲਾ।
ਉਹ ਗਿਆਰਾਂ ਹਜ਼ਾਰ ਜਿਹੜਾ
ਪਰ ਸ਼ੀਤਿਆ ਬਲੇਰ ਵਾਲਿਆ ਐਲਾਨ ਹੋ ਗਿਆ ਹੈ। ਲਾਲੀ ਬੋਪਾਰਾ ਤੇ ਗਿੰਦਾ ਢਿੱਲੋਂ ਫਰਾਂਸ ਤੇ ਨਾਲ ਸ਼ੇਰਾ ਲਾਹੌਰੀ ਮੱਲ। ਇਹ ਕਹਿੰਦਾ ਸ਼ੀਤੇ ਬਲੇਰ ਦੇ ਤਿੰਨ ਜੱਫੇ ਇਕੱਤੀ ਹਜ਼ਾਰ ਦੇ ਹੋਣਗੇ। ਪਰ ਲਓ ਸਾਹਮਣੇ ਚੱਕੀ ਨੇ ਟਰਾਈ ਕੀਤੀ ਹੈ, ਇੱਕੋ ਉਸਤਾਦ ਦੇ ਚੇਲੇ ਭਿੜੇ ਐ। ਪੁਆਇੰਟ ਰੇਡਰ ਦੇ ਸੇ ਪਾਲਾ ਬਾਣੂ ਚੱਲ ਬੈਲਜੀਅਮ। ਇਹ ਚਾਰ ਵੀਰੋ ਚੇਚੇ ਤੌਰ ਤੇ ਚੱਲ ਕੇ ਆਏ ਆਏ ਅਸੀਂ ਸਤਿਕਾਰ ਕਰਦੇ ਆ। ਸ਼ੀਤੇ ਬਲੇਰ ਦੇ ਤਿੰਨ ਜੱਫਿਆਂ ਦੇ ਉੱਪਰ ਰਮਨ ਜੀ ਇਕੱਤੀ ਹਜ਼ਾਰ ਹੋਣਾ ਹੈ।
ਇਕੱਤੀ ਹਜ਼ਾਰ ਜਿਹੜਾ ਗਿਆਰਾਂ ਹਜ਼ਾਰ ਦੀਪ ਤੇ ਲੱਗਾ ਸੀਗਾ, ਉਹ ਜੱਫੇ ਲੱਗ ਗਿਆ ਤੇ ਉਹ ਮਾਇਆ ਜਿਹੜੀ ਸੋਹਣੀ ਤੱਕ ਪਹੁੰਚਦੀ ਕਰ ਦਈਏ ਗਿਆਰਾਂ ਹਜ਼ਾਰ ਦੀ, ਧੰਨਵਾਦ ਹੋਵੇਗਾ। ਪਰ ਇਧਰਲੇ ਪਾਸੇ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਉਹ ਫੱਕਰ ਝੰਡੇ ਵਾਲਾ, ਏ ਉਹ ਬੱਲੇ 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 ਬੱਲੇ,
ਵਾਹ ਵੀ ਫੱਕਰ ਝੰਡੇ ਵਾਲਿਆ, ਕਮਾਲ ਕਰ ਗਿਆ ਏ। ਲਾਲੀ U S A, Sukha U S A ਵੀਰਾਂ ਵੱਲੋਂ ਬਹੁਤ ਵੱਡੇ ਪਿਆਰ, ਵੱਡੇ ਅਸ਼ੀਰਵਾਦ, ਇਹਨਾਂ ਲਫ਼ਜ਼ਾਂ ਤੋਂ ਖੁਸ਼ ਹੋ ਕਰਕੇ ਆਏ ਆ। ਪਰ ਸਾਹਮਣੇ ਰੇਡ ਪੈ ਗਈ ਮੇਰੇ ਮਿੱਤਰੋ। ਲਓ ਸਾਹਮਣੇ ਪਿਸਟਲ ਭਿੰਡਰਾਂ ਵਾਲਾ ਰੇਡ ਪਾ ਰਿਹਾ ਹੈ, ਰਾਜਾ ਪੱਧਰੀ ਵਾਲਾ। ਲਓ ਜੱਫਾ ਕਿ ਨਹੀਂ ਕਰੂ ਕਮਾਲ ਸ਼ੇਰਾ ਲਾਹੌਰੀ ਮੱਲ, ਲਾਲੀ ਬੋਪਾਰਾ ਤੇ ਪਾਲ ਸਾਡਾ ਪਾਲਾ ਮਾਣੂ ਚੱਲ ਬੈਲਜੀਅਮ ਮਾਣ ਕਰਦੇ ਸ਼ੇਰੇ ਲਾਹੌਰੀ ਮੱਲ ਹੋਣੀ ਨੌਜਵਾਨਾਂ ਦੀ ਖੇਡ ਉੱਪਰ। ਦੀਪ ਦਬੁਰਜੀ ਦੀ ਰੇਡ ਪੈ ਗਈ ਹੈ। ਖਾਲਸਾ ਜੀ ਚੱਕੀਏ ਮਾਈਕ, ਦੀਪ ਆ ਗਿਆ।
ਦੀਪ ਦਬੁਰਜੀ ਦੀ ਟ੍ਰੇਡ ਪੈ ਗਈ। ਅਮਰੀਕਾ ਵਾਲੇ ਕਹਿੰਦੇ ਏਕਮ ਤੇ ਇੱਕੀ ਨਹੀਂ, ਉਹ ਇਕੱਤੀ ਹਜ਼ਾਰ। ਯਾਦ ਅਮਰੀਕਾ, ਸਤਨਾਮ ਅਮਰੀਕਾ, ਉਹ ਅਮਰੀਕਾ ਦੇ ਵਿੱਚ ਰਹਿੰਦੇ ਸਾਡੇ ਭਰਾ, ਨਾਲ ਦਲਜੀਤ ਸਾਡਾ ਵੀਰ ਹੈ, ਨਾਲ ਅਮਨਦੀਪ ਭੰਗੂ। ਤੇ ਯਾਦ ਅਮਰੀਕਾ ਵਾਲਾ ਕਹਿੰਦਾ ਵੀ ਇੱਕੀ ਨਹੀਂ, ਏਕਮ ਤੇ ਬਾਪੂ ਜੀ ਇਕੱਤੀ ਕਰ ਦਿਓ। ਤੇ ਗੋਪੀ ਤੇ ਉਹ ਮਾਝੇ ਵਾਲਿਓ ਪਚੱਤਰ ਨਹੀਂ, ਉਹ ਲੱਖ ਪੂਰਾ।
ਆਓ ਪੂਰਾ ਇੱਕ ਲੱਖ ਹੋ ਗਿਆ। ਇਹ ਕਿੰਨਾ ਵੱਲੋਂ ਹੈ? ਇਹ ਸਾਡੇ ਯਾਦਵਿੰਦਰ ਨੰਬਰਦਾਰ, ਯਾਦ ਟਰਾਂਸਪੋਰਟ ਅਮਰੀਕਾ, ਦਿਲਜੀਤ ਨੰਬਰਦਾਰ, ਮੀਰੀ ਪੀਰੀ ਭੰਗੂ ਟਰਾਂਸਪੋਰਟ ਅਮਰੀਕਾ ਵਾਲੇ ਤੇ ਅਮਨਦੀਪ ਜੀਐਸ ਭੰਗੂ ਟਰਾਂਸਪੋਰਟ ਅਮਰੀਕਾ ਵਾਲੇ, ਸਤਨਾਮ ਭੰਗੂ ਹੁਣੀ। ਪਰ ਏਕਮ ਫਤਾਹਪੁਰੀਆ ਏ ਤੇ ਦੀਪ ਦੀ ਟੱਕਰ।
ਏ ਪਰਦੀਪ ਛਾਤੀ ਤੇ ਹੁਕਮ ਦਾ ਜੱਕਾ, ਮੁੰਡਾ ਟੌਪ ਦੀਆਂ ਰੇਡਾਂ ਪਾਉਂਦਾ ਹੈ। ਬਾਕੀ ਪ੍ਰੀਏ ਗੁਰਦਾਸ ਹੋਣਾ ਦਾ ਧੰਨਵਾਦ ਹੈ। ਲਾਲੀ ਬੋਪਰ ਹੈ ਸਾਡਾ ਵੀਰ ਆਇਆ ਹੋਇਆ, ਨਾਲ ਗਿੰਦਾ ਗਮਾਨਪੁਰੀ ਹੈ, ਸ਼ੇਰਾ ਲਾਹੌਰੀ ਮੱਲ, ਉਹ ਪਾਲਾ ਬੈਲਜੀਅਮ ਵਾਲਾ, ਉਹ ਬਲੇਰਾ ਵਾਲਿਆ। ਗੱਲ ਇਕੱਤੀ ਹਜ਼ਾਰ ਤੇ ਖੜ ਗਈ ਹੈ। ਪਰ ਇੱਧਰ ਮੋਲਾ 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 ਨਵਾਂ ਮੁੰਡਾ, ਟੱਕਰ ਜੱਗੂ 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 ਜੱਗੂ, ਦੁਨੀਆ ਜੱਗੂ ਕਹਿੰਦੀ ਹੈ।
ਦੁਨੀਆ ਜੱਗੂ ਕਦੀ। ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਸਮੂਹ ਸਾਧ ਸੰਗਤ ਨਗਰ ਬਾਕੀਪੁਰ, ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਦਾ ਯਾਦਗਾਰੀ ਖੇਡ ਮੇਲਾ। ਫਰੰਦੀਪੁਰੀਆ, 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 ਫਰੰਦੀਪੁਰੀਆ।
ਏ ਇੱਕ ਲੱਖ ਇੱਕ ਲੱਖ ਅਮਰੀਕਾ ਵਾਲੇ, ਅਮਰੀਕਾ ਵਾਲੇ ਕਿ ਵੱਜਦੇ ਟਰਾਂਸਪੋਰਟੀਏ। ਆ ਯਾਦ ਸਾਡਾ ਵੀਰ ਅਮਰੀਕਾ, ਦਲਜੀਤ ਅਮਰੀਕਾ, ਅਮਨ ਭੰਗੂ ਅਮਰੀਕਾ, ਸਤਨਾਮ ਭੰਗੂ ਅਮਰੀਕਾ, ਇਹ ਟਰਾਂਸਪੋਰਟ ਕੇ ਵੱਜਦੇ ਆ ਭਰਾ ਸਾਡੇ ਮੁੰਡੇ, ਸਿਰਾ ਕਰਾਈ ਆਉਂਦੇ ਆ। ਯਾਦ ਟਰਾਂਸਪੋਰਟ, ਯਾਦ ਅਮਰੀਕਾ ਵਾਲਾ ਬਾਪੂ ਜੀ ਬਾਬੇ ਦੀ ਮਿਹਰ ਨਾਲ ਉਹ ਪਿੰਡ ਵੀ ਗੇੜਾ ਮਾਰ ਗਿਆ ਤੇ ਆਉਂਦੇ ਸਾਲ ਭਰਾ ਕਹਿੰਦਾ ਉਹ ਚੇਚੇ ਤੌਰ ਤੇ ਪਹੁੰਚਾਂਗੇ।
ਓ ਜਿਵੇਂ ਸਾਡਾ ਅਮਨ ਅਮਰੀਕਾ ਤੋਂ ਆਇਆ ਤੇ ਅਮਨ ਬੈਲਜੀਅਮ, ਉਹ ਵੀ ਸਾਡਾ ਵੀ ਉਚੇਚੇ ਤੌਰ ਤੇ ਚੱਲ ਕੇ ਆਇਆ, ਪਰ ਗੁਰਦੇਵ ਨੌਜਵਾਨ ਫਰੰਦੀਪੁਰੀਆ ਇੱਕ ਤਕੜਾ ਨੰਬਰ ਜੋੜ ਗਿਆ ਹੈ। ਲੈ ਵੀ ਫਰੰਦੀਪੁਰੀਆ ਲੱਗ ਖਾਂ ਟੁੱਟ ਕੇ, ਜਾਂ ਕਹਿ ਦਈਏ ਫਤਾਹਪੁਰੀਏ ਨੂੰ, ਜਾਂ ਕਹਿ ਦਈਏ ਨੌਜਵਾਨ ਇਹ ਫਰੰਦੀਪੁਰੀਆ ਤੇ ਜੀਵਨ ਖਹਿਰੇ ਪਿੰਡ ਵਾਲਾ ਨੌਜਵਾਨ, ਟੱਕਰ ਚੋਟੀ ਦੀ ਹੋਈ ਹੈ। ਉਧਰ ਚੱਕ ਸਿਕੰਦਰ ਵਾਲਾ ਗੁਲਜਾਰੀ ਹੈ, ਸੋਨੂ ਦਾ ਵਰਾਣਾ ਪਿੰਡ ਹੈ। ਸਤਿਕਾਰਯੋਗ ਵੀਰ ਲਖਬੀਰ ਸਿੰਘ ਜੀ ਲੱਖਾ, ਫੌਜੀ ਸਾਹਿਬ ਲਾਲੂ ਘੁੰਮਣ, ਹੋਰ ਵੀ ਸਤਿਕਾਰਯੋਗ ਹਸਤੀਆਂ ਆਈਆਂ। ਲੋ ਪੈ ਗਈ ਰੇਡ ਤੇ ਬੋਲ ਖਾਲਸਾ ਜੀ ਦੇ ਆ।
ਵਾਹ, ਪੈ ਗਈ ਪੈ ਗਈ ਕਬੱਡੀ ਪੈ ਗਈ ਹੈ। ਯਾਦ ਨੰਬਰਦਾਰ ਸੋਨੂ ਨੰਬਰਦਾਰ, ਦੋਨਾਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਪਰ ਇੱਧਰ ਚੱਕੀ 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 ਉਹ ਜਾਂਦਾ ਖਰੇ ਖਰੇ ਡੱਕੀ, ਉਹ ਚੱਕੀ ਜਾਂਦਾ ਖਰੇ ਖਰੇ ਡੱਕੀ।
ਲਓ ਮਨਜਿੰਦਰ ਚੱਕੀ ਨੇ ਤਕੜਾ ਜੱਫਾ ਲਾ ਦਿੱਤਾ ਬੈਸਟਾਂ ਨੂੰ। ਗਿਆਰਾਂ ਗਿਆਰਾਂ ਹਜ਼ਾਰ ਵੱਖਰਾ ਦਿੱਤਾ ਜਾਣਾ ਹੈ। ਇੱਕ ਇੱਕ ਲੱਖ ਦੇ ਜੱਫਿਆਂ ਦੇ ਉੱਪਰ ਇਹ ਵੱਡੇ ਮਾਨ ਸਨਮਾਨ ਹੋ ਗਏ ਆ। ਸਰਦਾਰ ਬਲਵਿੰਦਰ ਸਿੰਘ ਜੀ ਨੰਬਰਦਾਰ ਸਾਹਿਬ, ਲਓ ਸੰਗਤ ਦੂਰ ਦਰਾਡੇ ਤੋਂ ਚੱਲ ਕੇ ਆਈ ਹੈ। ਇਹ ਫਰੰਦੀਪੁਰੀਆ ਲੱਗ ਗਿਆ ਫੇਰ ਦੀਪ ਦਬੁਰਜੀ, ਫਰੰਦੀਪੁਰੀਆ ਗੋਪੀ, ਟੱਕਰ ਚੋਟੀ ਦੀ ਮੇਰੇ ਮਿੱਤਰੋ।
ਏ ਉਹ ਮਾਝੇ ਵਾਲਿਓ ਤਾੜੀ ਦਾ ਬਣਦੀ ਆ। ਇਹ ਮਾਝੇ ਦਾ ਵੱਡਾ ਮੇਲਾ ਹੈ, ਜਿਵੇਂ ਅਮਰੀਕਾ ਵੱਡਾ ਦੇਸ਼ ਹੈ ਤੇ ਬਾਕੀਪੁਰ ਦਾ ਵੱਡਾ ਮੇਲਾ, ਰਿਕਾਰਡ ਵੱਜ ਗਿਆ ਹੈ।
ਰਿਕਾਰਡ ਵੱਧ ਗਿਆ ਹੈ। ਲਾਲੀ ਅਮਰੀਕਾ ਵਾਲਾ, ਸੁੱਖਾ ਸਾਡਾ ਵੀਰ ਅਮਰੀਕਾ ਵਾਲਾ, ਵੱਡੇ ਪਿਆਰ ਨੇ, ਪਰ ਸ਼ੇਰਾ ਲਓ ਦਿਲ ਸ਼ੇਰ ਸਿੰਘ ਨਾਮ ਹੈ। ਪਈ ਹੋਈ ਰੇਡ ਪੱਧਰੀ ਵਾਲੇ ਰਾਜੇ ਦੇ ਨਾਲ ਟੱਕਰ ਮੇਰੇ ਮਿੱਤਰੋ। ਆਹ ਵੱਜਦੇ ਧੱਕੇ ਹੁੰਦੀ ਹੋਈ ਬੱਲੇ ਬੱਲੇ ਤੇ ਦਿਲ ਸ਼ੇਰ ਮੀਰਾ ਕੋਟੀਆ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਮੇਰੇ ਮਿੱਤਰੋ। ਅਗਲੀ ਰੇਡ ਖਹਿਰਾ ਵਾਲੇ ਜੀਵਨ ਨੇ ਫੇਰ ਮੋੜ ਦਿੱਤੀ ਹੈ। ਲਵੀ ਫਰੰਦੀਪੁਰੀਆ ਪਹਿਲੋਂ ਪੰਜਾਹ ਹਜ਼ਾਰ, ਫਿਰ ਪਝੱਤਰ ਹਜ਼ਾਰ ਤੇ ਹੁਣ ਗੱਲ ਇੱਕ ਲੱਖ ਰੁਪਏ ਤੇ ਹੈ।
ਇੱਕ ਲੱਖ ਇੱਕ ਲੱਖ ਇੱਕ ਲੱਖ ਯਾਦ ਹੋਣੀ ਅਮਰੀਕਾ ਦੇ ਵਿੱਚ ਹੈ, ਸਤਨਾਮ ਭੰਗੂ ਅਮਰੀਕਾ ਦੇ ਵਿੱਚ ਹੈ, ਅਮਨ ਸਾਡਾ ਭੰਗੂ ਅਮਰੀਕਾ ਦੇ ਵਿੱਚ ਹੈ, ਦਲਜੀਤ ਨੰਬਰਦਾਰ ਅਮਰੀਕਾ। ਪਰ ਆਹ ਮੁੰਡੇ ਦੇ ਵੀ ਕਹਿੰਦੇ ਇਕੱਤੀ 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 ਇਕੱਤੀ। ਏ ਉਹ ਤਾੜਾ।
ਵਾਹ ਵੀ ਫਤਾਹਪੁਰੀਆ, ਵਾਹ ਵੀ ਫਤਾਹਪੁਰੀਆ, ਤਕੜਾ ਜੱਫਾ ਲਾਇਆ ਮੁੰਡੇ ਨੇ। ਲਓ ਸਾਹਮਣੇ ਮਹਿਕ ਪੱਤਲਾ ਵਾਲੇ ਦੀ ਕਬੱਡੀ ਹੈ। ਲੈ ਵੀ ਸ਼ੀਤਿਆ ਬਲੇਰ ਵਾਲਿਆ ਲਾਖਾ ਜੱਫਾ, ਉਧਰ ਲਾਲੀ ਬੋਪਾਰਾ, ਸ਼ੇਰਾ ਲਾਹੌਰੀ ਮੱਲ, ਗਿੰਦਾ ਢਿੱਲੋਂ ਫਰਾਂਸ, ਚੱਲ ਕੇ ਆਇਆ ਪਾਲਾ ਸਾਡਾ ਵੀਰ ਮਾਨੋ, ਚੱਲ ਰਹਿੰਦਾ ਬੈਲਜੀਅਮ, ਪਰ ਰਾਜੇ ਪੱਧਰੀ ਵਾਲੇ ਦੇ ਨਾਲ ਟੱਕਰ ਹੋਈ ਆ ਮੇਰੇ ਮਿੱਤਰੋ। ਲਓ ਅੱਜ ਦੇ ਧੱਕੇ ਲੱਗਿਆ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਬਾਕੀਪੁਰ ਦੀ ਧਰਤੀ ਤੇ ਮੇਲਾ ਸੱਚਖੰਡ ਵਾਸੀ ਸੰਤ ਬਾਬਾ ਹਰਨਾਮ ਸਿੰਘ ਦੀ ਯਾਦਗਾਰੀ।
ਮਹਾਂਪੁਰਸ਼ ਬਾਪੂ ਹਰਨਾਮ ਸਿੰਘ ਦੀ ਬੜੀ ਕਿਰਪਾ ਹੈ। ਭੰਗੂ ਪਰਿਵਾਰ, ਨੰਬਰਦਾਰ ਪਰਿਵਾਰ, ਧੰਨਵਾਦ। ਪਰ ਇਧਰਲੇ ਪਾਸੇ ਡਬਲ ਟੱਚ ਤੇ ਦਬੁਰਜੀ ਵਾਲਾ ਦੀਪ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ।
ਸੋਨੂ ਸਰਪੰਚ ਸਾਹਿਬ, ਸੋਨੂ ਜੀ, ਅਮਨ ਆਪਣਾ ਕਿੱਥੇ ਆ ਵੀਰਾ? ਅਮਨ ਵੀਰ ਚੇਚੇ ਤੌਰ ਤੇ ਚੱਲ ਕੇ ਆਇਆ ਹੈ। ਅਸੀਂ ਸਤਿਕਾਰ ਕਰਦੇ ਹਾਂ ਸਮੂਹ ਗ੍ਰਾਮ ਪੰਚਾਇਤ ਨਗਰ ਬਾਕੀਪੁਰ ਔਰ ਆਈ ਹੋਈ ਸਾਰੀ ਰੱਬ ਰੂਪੀ ਸੰਗਤ ਦਾ ਵੱਡਾ ਸਤਿਕਾਰ, ਵੱਡਾ ਧੰਨਵਾਦ ਹੈ। ਲੋ ਗੁਰਦੇਵ ਦੀ ਕਬੱਡੀ ਹੈ।
ਬਹੁਤ ਵੱਡਾ ਧੰਨਵਾਦ ਹੈ। ਸ਼ਬਲੇਰਾ ਸ਼ੀਤਿਆ ਘਰ ਖੱਟ ਆਈ ਗੱਲ ਇਕੱਤੀ ਹਜ਼ਾਰ ਤੇ ਆਈ। ਏ ਰਾਜਾ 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 ਪੱਧਰੀ ਵਾਲਾ ਕਰ ਗਿਆ ਕਮਾਲ ਟੱਕਰ ਗੁਰਦੇਵ ਦੇ ਨਾਲ। ਏ ਉਹ ਧਰਤੀ ਬਾਕੀਪੁਰ ਦੀ, ਧਰਤੀ ਬਾਕੀਪੁਰ ਦੀ। ਏ ਮਾਝੇ ਵਾਲੇ ਤਾੜੀ ਤਾੜੀ ਤਾੜੀ, ਉਹ ਤਾੜੀ ਜ਼ੋਰਦਾਰ। ਅੱਜ ਗੱਲ ਟਿਕਾਣੇ ਲੱਗੀ ਹੋਈ ਹੈ। ਲੈ ਵੀ ਫਰੰਦੀਪੁਰੀਆ ਤਿਆਰੀ ਫੜਦਾ, ਅਮਰੀਕਾ ਵਾਲਾ ਭਰਾ ਕਹਿੰਦਾ ਉਹ ਗੱਲ ਇੱਕ ਲੱਖ ਤੇ ਖੜ ਗਈ ਹੈ, ਗੱਲ ਇੱਕ ਲੱਖ ਤੇ ਖੜ ਗਈ ਹੈ, ਕਿਉਂਕਿ ਯਾਦ ਅਮਰੀਕਾ, ਦਲਜੀਤ ਅਮਰੀਕਾ, ਅਮਨ ਅਮਰੀਕਾ ਤੇ ਸਤਨਾਮ ਅਮਰੀਕਾ, ਇਹ ਭਰਾਵਾਂ ਨੇ ਵੱਡੀ ਮਾਇਆ ਲਾਤੀ, ਵੱਡੀ ਮਾਇਆ ਲਾਤੀ, ਵੱਡੀ ਮਾਇਆ ਲਾਤੀ। ਤੇ ਪੁਆਇੰਟ ਰੇਡਰ ਦਾ ਉਧਰ ਬਲੇਰ ਵਾਲੇ ਸ਼ੀਤੇ ਦੇ ਉੱਪਰ ਗਿੰਦਾ ਢਿੱਲੋਂ ਗਮਾਨਪੁਰੀਆ, ਪਾਲਾ ਬੈਲਜੀਅਮ ਵਾਲਾ, ਇਹ ਮਾਣ ਕਰਦੇ ਨਾਲ ਸ਼ੇਰਾ ਲਾਹੌਰੀ ਮੱਲ ਤੇ ਲਾਲੀ ਬੋਪਰਾ ਸਾਡਾ ਭਰਾ ਆਇਆ ਹੋਇਆ।
ਪਿਆਰ ਦੀ ਪਿਆਰ ਦੀ ਪਿਆਰ ਦੀ ਖੇਡ ਹੈ। ਕੁਝ ਗਿਲੇ ਕੁਝ ਸ਼ਿਕਵੇ ਨੇ, ਪਿਆਰ ਨਾਲ, ਕੋਈ ਗੱਲ ਨਹੀਂ। ਰਾਜਾ ਭਲਵਾਨ ਜੀ ਆ ਜਾਓ, ਮੁੜ ਜਾਓ। ਤਾਬਾ ਸੁਰ ਸਿੰਘੀਆ ਔਰ ਸਾਡੇ ਵੱਡੇ ਵੀਰ ਚੱਲ ਕੇ ਆਏ ਐ। ਸਾਰੀ ਸੰਗਤ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ, ਸਾਰੇ ਐਨ ਆਰ ਆਈ ਵੀਰਾਂ ਦਾ, ਸਮੂਹ ਸਾਧ ਸੰਗਤ ਨਗਰ ਬਾਕੀਪੁਰ ਅਸੀਂ ਸਤਿਕਾਰ ਕਰਦੇ ਹਾਂ। ਲਓ ਦਿਲ ਸ਼ੇਰ ਮੀਰਾਕੋਟ ਦੀ ਧਰਤੀ ਹੈ ਮੇਰੇ ਮਿੱਤਰੋ। ਉਹ ਮਨਜਿੰਦਰ ਚੱਕੀ ਦੇ ਨਾਲ ਹੋ ਗਈ ਟੱਕਰ, ਹੁੰਦੀ ਹੋਈ ਬੱਲੇ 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 ਬੱਲੇ, ਲੱਗਿਆ ਓ।
ਪਰ ਇੱਧਰ ਚੱਕੀ ਚੱਕੀ ਤੇ ਸ਼ੇਰਾ ਮੀਰਾ ਕੋਟ ਪਿੰਡ ਵਾਲਾ ਆ ਉਂਗਲ ਖੜੀ ਆ ਪੁਆਇੰਟ ਰੇਡਰ ਦਾ। ਲੈ ਵੀ ਸ਼ੀਤਿਆ ਲਾਹੌਰੀ ਮੱਲ ਦਾ ਸ਼ੇਰਾ ਕਹਿੰਦਾ ਤਿੰਨ ਨਹੀਂ ਉਹ ਦੋ ਇਕੱਤੀ ਹਜ਼ਾਰ ਦੇ ਕਰ ਦਿਓ। ਤੇ ਅਮਰੀਕਾ ਵਾਲੇ ਕਹਿੰਦੇ ਆ ਸਾਡੇ ਭਰਾਵਾਂ ਦਾ ਧੰਨਵਾਦ ਹੈ। ਲੈ ਵੀ ਫਰੰਦੀਪੁਰੀਆ ਤਿਆਰੀ ਫੜਦਾ, ਉਧਰ ਜੱਸ ਅਮਰੀਕਾ ਤੇ ਲਾਲੀ ਅਮਰੀਕਾ, ਧੰਨਵਾਦ ਆ ਭਰਾਵਾਂ ਦੇ।
ਧੰਨਵਾਦ। ਲਓ ਲਵ ਦੀ ਕਬੱਡੀ ਆ ਪੱਧਰੀ ਵਾਲੇ ਦੀ, ਚਾਰ ਨੇ ਸਾਹਮਣੇ। ਇਹ ਫਰੰਦੀਪੁਰੀਆ ਲੱਗ ਗਿਆ ਮੇਰੇ ਮਿੱਤਰੋ। ਇੱਕ ਪਾਸੇ ਨਵੀਂ ਦੀ ਉਮਰ ਤੇ ਦੂਸਰੇ ਪਾਸੇ ਤਜਰਬਾ ਬੋਲੂ। ਲਵ ਪੱਧਰੀ, ਟੱਕਰ ਚੋਟੀ ਦੀ ਮੇਰੇ ਮਿੱਤਰੋ, ਹੁੰਦੀ ਹੋਈ ਬੱਲੇ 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 ਬੱਲੇ। ਇਹ ਫਰੰਦੀਪੁਰੀਆ ਵਾਈਏ ਤੋਲਾ, ਆਹ ਸੁੱਟ ਲਿਆ, ਆਹ ਸੁੱਟ ਲਿਆ, ਲੱਗ ਗਿਆ ਜਫਾ।
ਇੱਕ ਲੱਖ ਦੇ ਗੱਲ ਖੜ ਗਈ।
ਏ ਹੇ ਹੇ।
ਲਵ ਗੋਪੀ ਲਵ ਉਹ ਸਾਈਡ ਤੇ ਪਾਸੇ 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 ਆਓ ਲਵਲੀ ਤਾੜੀ ਮਾਰਦਾ ਮੁੰਡੇ ਲਈ, ਆਹ ਨਵਾਂ ਮੁੰਡਾ।
ਲਵ ਮੁੜ ਜਾ, ਲਵ ਮੁੜ ਜਾ, ਮੁੜ ਜਾ, ਮੁੜ ਜਾ ਜਵਾਨਾ। ਬਹੁਤ ਬਹੁਤ ਧੰਨਵਾਦ। ਉਧਰ ਡੀਸੀ ਸਾਹਿਬ ਕਹਿੰਦੇ ਐ, ਸਰਦਾਰ ਗੁਰਸੇਵਕ ਸਿੰਘ ਚੇਅਰਮੈਨ ਸਾਹਿਬ ਸ਼ੇਖ ਪਿੰਡ ਵਾਲਿਆਂ ਦਾ ਗੈ ਗੱਡਵਾ ਧੰਨਵਾਦ ਕਰਦੇ ਹੋ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਚੋਟੀ ਦੀ ਟੱਕਰ, ਥੋੜਾ ਕੁ ਸਮਾਂ ਹੋਰ ਚੱਲਦੇ ਮੈਚ ਦਾ ਬਾਕੀ ਹੈ। ਅੱਜ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਉਹ ਅਲੱਗ ਦਿੱਤਾ ਜਾਣਾ ਮੇਰੇ ਮਿੱਤਰੋ, ਰੇਡਾਂ ਦੇ ਜੱਫਿਆਂ ਦੇ ਉੱਪਰ ਉਹ ਵੀ ਮਾਇਆ ਲੱਗ ਰਹੀ ਹੈ। ਮਹਿਕ ਪੱਤਲਾ ਵਾਲਾ,
ਮਾਇਆ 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 ਨਹੀਂ, ਨੋਟਾਂ ਦਾ ਮੀਂਹ ਵਰ ਗਿਆ ਅੱਜ ਦੇ ਮੇਲੇ ਤੇ, ਤੇ ਅਮਰੀਕਾ ਵਾਲੇ ਭਰਾਵਾਂ ਨੇ ਸਿਰਾ ਕਰਾ ਦਿੱਤਾ ਹੈ। ਰਾਜੂ ਅਠਾਹਠ ਬਾਹਠ ਵਾਲਾ ਵੀ ਆਇਆ ਹੋਇਆ, ਜਿਹਦਾ ਪਿਆਰ ਆ ਭਰਾਵਾਂ ਦੇ ਨਾਲ, ਤੇ ਅਮਰੀਕਾ ਵਾਲੇ ਸਾਡੇ ਭਰਾ ਮਹਾਂਪੁਰਸ਼ ਬਾਪੂ ਹਰਨਾਮ ਸਿੰਘ ਦੀ ਬਹੁਤ ਕਿਰਪਾ ਹੈ।
ਔਰ ਜਿਨ੍ਹਾਂ ਨੇ ਜ਼ਮੀਨ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਅਖਾੜਾ ਪਾਤਸ਼ਾਹ ਬਣਿਆ ਹੈ, ਮਨਜੀਤ ਸਿੰਘ ਜੀ ਮੈਂਬਰ ਸਾਹਿਬ, ਸਰਦਾਰ ਬਲਵੀਰ ਸਿੰਘ ਜੀ ਸਤਿਕਾਰਯੋਗ, ਲਵਪ੍ਰੀਤ ਸਾਡਾ ਕੈਨੇਡਾ ਸਤਿਕਾਰਯੋਗ ਵੀਰ ਨੇ। ਪਰ ਸਾਹਮਣੇ ਆਹ ਟੱਕਰ ਚੋਟੀ ਦੀ ਹੋਈ ਹੈ, ਪਰ ਕੀ ਫੈਸਲੇ ਲੱਖਾ ਭਲਵਾਨ ਜੀ। ਨੰਬਰ ਰੇਡਰ ਦਾ ਟੱਚ ਡਬਲ ਪੁਆਇੰਟ ਰੇਡਰ ਦੇ ਸੇ ਆਏ। ਉਧਰ ਸਾਡਾ ਭਿੰਦਾ ਮੀਰਪੁਰੀਆ ਉਹ ਵੀ ਉਚੇਚੇ ਤੌਰ ਤੇ ਚੱਲ ਕੇ ਆਇਆ ਹੈ, ਅਸੀਂ ਸਤਿਕਾਰ ਕਰਦੇ ਹਾਂ। ਲਓ ਅਗਲੀ ਰੇਡ ਪੈਣ ਜਾ ਰਹੀ ਹੈ, ਖਾਲਸਾ ਜੀ ਆ ਰਹੀ ਹੈ ਫਿਰ ਉੱਥੇ।
ਲਾ ਕਬੱਡੀ ਪੈ ਗਈ ਬਲੇਰਾ ਵਾਲਿਆ, ਗੱਲ ਇਕੱਤੀ ਹਜ਼ਾਰ ਤੇ ਖੜੀ ਹੈ। ਪ੍ਰਮੋਟਰ ਖੜੇ ਗਰਾਊਂਡ ਦੇ ਵਿੱਚ ਟੀਮ ਦੇ, ਜਿਨ੍ਹਾਂ ਦਾ ਪਿਆਰ ਹੈ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇਜਾ ਸਿੰਘ ਵਾਲੇ ਦੀ ਟੀਮ ਦੇ ਨਾਲ, ਗੰਦੇ ਦਾ ਪਾਲੇ ਭਰਾ ਦਾ ਆ ਯੂਰਪ ਤੋਂ ਆਏ ਹੋਇਆ ਬਲੇਰਾ ਵਾਲਾ ਛੀਤਾ ਇਕੱਤੀ ਹਜ਼ਾਰ ਇਕੱਤੀ ਹਜ਼ਾਰ ਇਕੱਤੀ ਹਜ਼ਾਰ ਸ਼ੇਰਾ ਲਾਹੌਰੀ ਮੱਲ। ਪਰ ਇੱਧਰ
ਆਓ ਸ਼ੀਤੇ ਦਾ, ਆਓ ਸ਼ੀਤੇ ਦਾ ਜੱਫਾ ਲੱਗ ਗਿਆ ਮੇਰੇ ਮਿੱਤਰੋ ਜੀ, ਸ਼ੀਤੇ ਦਾ ਜੱਫਾ ਸਫਲ ਹੈ। ਦੀਪ ਪਾਖਾ ਕਬੱਡੀ
ਇਹ ਇੱਕ ਇੱਕ ਮਿੰਟ ਸ਼ੇਰੇ ਲੈਣਾ, ਜਿਹੜਾ ਟਾਈਮ ਦਾ ਥੋੜਾ ਲੱਗਾ ਹੋਲਡ ਸੀਗਾ ਪੁਆਇੰਟ ਲਾਭ ਵਾਲਾ, ਇਹ ਮਾੜਾ ਜਿਹਾ ਦੱਸ ਦਿਓ ਸਾਰੇ ਭਰਾ ਜਿਹੜੇ ਰੈਫਰੀ ਆ, ਹੋਲਡ ਕਰਾਇਆ ਸੀਗਾ। ਧੰਨਵਾਦ। ਆਹ ਦੀਪ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਭੰਗੂ ਪਰਿਵਾਰ, ਨੰਬਰਦਾਰ ਪਰਿਵਾਰ, ਬਾਪੂ ਹਰਨਾਮ ਸਿੰਘ ਜੀ ਦੀ ਬਹੁਤ ਕਿਰਪਾ ਹੈ। ਅਮਰੀਕਾ ਦੇ ਵਿੱਚ ਰਹਿੰਦੇ ਆ ਭਰਾ, ਗੁਰੂ ਘਰਾਂ ਦੇ ਲਈ ਵੀ ਸਾਰੇ ਭਰਾ ਬਹੁਤ ਵੱਡੀ ਮਾਇਆ ਭੇਜਦੇ ਆ ਤੇ ਕਬੱਡੀ ਕੱਪਾਂ ਦੇ ਲਈ ਵੀ ਬਹੁਤ ਵੱਡੇ ਪਿਆਰ ਭੇਜਦੇ ਆ।
ਗੁਰੂ ਘਰ ਦੇ ਗ੍ਰੰਥੀਆਂ ਨੂੰ ਵੀ ਮਾਨ ਸਨਮਾਨ ਕੀਤਾ ਹੈ। ਬਹੁਤ ਬਹੁਤ ਧੰਨ ਮਹਿਕ ਬਾਖਾ ਕਬੱਡੀ, Gurpratap U S A, Gurbhej U S A, ਨਾਲ ਸਾਡੇ ਵੀਰ ਆਪਾਂ ਧੰਨਵਾਦ ਕਰਦੇ Mehtab Singh U S A, Gurpreet sarpanch America ਵਾਲਾ, ਅੰਮ੍ਰਿਤਪਾਲ ਸਿੰਘ ਹੋਣੀ ਅਮਰੀਕਾ ਵਾਲੇ, ਤੇ ਨਾਲ ਮਨਵੀਰ ਅਮਰੀਕਾ, ਯੁਗਰਾਜ ਸਿੰਘ ਸਾਡਾ। ਲਓ ਫੱਟੜ ਪਰਿਵਾਰ, ਪਰ ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ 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 ਰਾਜਾ ਪੱਦਰੀ ਵਾਲਾ ਟੱਕਰ ਮੇਰੇ ਮਿੱਤਰੋ ਇਹ ਚੋਟੀ ਦੀ ਹੈ, ਪਰ ਮਹਿਕ ਪਤਣਾ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ। ਗੁਰਪ੍ਰੀਤ ਗੋਪੀ ਸਾਡਾ ਟਾਹਲੀ ਵਾਲੇ ਯੂ ਐਸ ਏ ਅਮਰੀਕਾ ਤੋਂ, ਅਮਨ ਸਾਡਾ ਬੈਲਜੀਅਮ ਤੇ ਜੈਪ੍ਰੀਤ ਨੰਬਰਦਾਰ ਅਮਰੀਕਾ ਤੇ ਗੁਰਵਿੰਦਰ ਨੰਬਰਦਾਰ ਅਮਰੀਕਾ ਵਾਲੇ ਸਾਰੇ ਵੀਰ ਨੇ। ਪੈ ਗਈ ਰੇਡ ਖਾਲਸਾ ਦੀ, ਚੱਕ ਲਈ ਮਾਈਕ,
ਬਹੁਤ ਵੱਡਾ ਧੰਨਵਾਦ ਸਾਰਿਆਂ ਭਰਾਵਾਂ ਦਾ। ਇੱਕ ਮੈਂ ਇਕੱਤੀ ਹਜ਼ਾਰ ਤੇ, ਪਰ ਇੱਧਰ ਪੁਆਇੰਟ ਜਾਫੀਆਂ ਦੇ ਖਾਤੇ ਜੁੜ ਗਿਆ ਹੈ। ਲੱਖਾ ਭਲਵਾਨ ਜੀ ਚੋਲੇ ਵਾਲਿਆਂ ਦਾ ਇਸ਼ਾਰਾ ਹੈ। ਅਮਰੀਕਾ ਵਾਲੇ ਭਰਾਵਾਂ ਨੇ ਇਕੱਤੀ ਹਜ਼ਾਰ ਲਾਇਆ ਹੋਇਆ ਹੈ। ਉਧਰ ਯਾਦ ਅਮਰੀਕਾ ਨਾਲ ਸਤਨਾਮ ਅਮਰੀਕਾ, ਅਮਨ ਅਮਰੀਕਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਕਿਉਂਕਿ ਅਮਰੀਕਾ ਦੇ ਵਿੱਚ ਰਹਿੰਦੇ ਆ। ਦਲਜੀਤ ਸਾਡਾ ਵੱਡਾ ਵੀਰ ਹੈ, ਇਹ ਅਮਰੀਕਾ ਵਾਲੇ ਭਰਾਵਾਂ ਦਾ ਧੰਨਵਾਦ ਹੈ। ਗੁਰਦੀਪ ਬਾਈ ਫਤਿਹ ਟਰਾਂਸਪੋਰਟ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਪਿਆਰ ਕਰਦੇ ਆ ਕਬੱਡੀ ਦੇ ਖਿਡਾਰੀਆਂ ਨੂੰ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ।
ਕਿਉਂਕਿ ਅਗਲੇ ਸਾਲ ਗੁਰਦੀਪ ਭਾਜੀ ਨੇ ਕਿਹਾ ਘੱਟੋ ਘੱਟ ਚਾਰ ਆਲ ਓਪਨ ਦੀਆਂ ਟੀਮਾਂ ਭਿੜਨਗੀਆਂ। ਸਾਰੇ ਵੀਰਾਂ ਦੇ ਨਾਲ ਰਲ ਮਿਲ ਕੇ ਅਗਲੇ ਸਾਲ ਫਿਰ ਵੱਡੀਆਂ ਰੌਣਕਾਂ ਲਵਾਵਾਂਗੇ। ਲੋ ਪਿਸਟਲ ਪਿੰਡਰਾਂ ਵਾਲਾ ਹੈ ਤੇ ਅਨਮੋਲ ਮੋਹਲੇ ਖੱਖਾਂ ਵਾਲੇ ਦੇ ਨਾਲ ਟੱਕਰ ਹੋਈ ਹੈ। ਉਧਰ ਬਲਵਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਨੇ, ਗੁਰਦੇਵ ਸਿੰਘ ਜੀ ਭੰਗੂ ਸਾਹਿਬ, ਅਸੀਂ ਸਤਿਕਾਰ ਕਰਦੇ ਹਾਂ ਸਰਦਾਰ ਮਸਤਾਨ ਸਿੰਘ ਜੀਆਂ ਦਾ, ਸਰਦਾਰ ਬਲਕਾਰ ਸਿੰਘ ਜੀਆਂ ਦਾ, ਜਿਨ੍ਹਾਂ ਦੇ ਸੁਪੁੱਤਰ, ਜਿਨ੍ਹਾਂ ਦੇ ਬੇਟੇ ਜਾਂ ਵਸਿਆ ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਦੁਬਈ। ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਤੋਂ ਅਗਲੀ ਰੇਡ ਦੀਪ ਦਬੁਰਜੀ ਵਾਲਾ।
ਦੀਪ ਦੀਪ ਏਕਮ ਉਹ ਲੱਗ ਜਾ ਟੁੱਟ ਕੇ, ਪਰ ਉਧਰ ਇੱਕ ਇੱਕ ਵਾਰ ਚੈਨ ਟੁੱਟੀ ਹੈ, ਪਰ ਇੱਧਰ ਜੇਕਰ ਗੋਪੀ ਲੱਗਦਾ ਤੇ ਗੱਲ ਵੱਖਰੀ ਹੋ ਜਾਣੀ ਹੈ। ਪਰ ਇੱਧਰ ਲੋਧੀ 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 ਤੇ ਟੱਕਰ ਦੀਪ ਦੇ ਨਾਲ ਹੈ। ਉਹ ਦੀਪ ਕਹਿੰਦੇ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਅਮਰੀਕਾ ਵਾਲੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਅੱਜ ਮਾਇਆ ਬਹੁਤ ਵੱਡੇ ਪੱਧਰ ਤੇ ਲੱਗੀ ਹੋਈ ਹੈ।